ਸੋ ਇੱਕ ਵਾਰ ਫੇਰ ਅਸੀਂ ਹਾਜ਼ਰ ਹੋ ਗਏ ਹਾਂ ਪ੍ਰੋਗਰਾਮ ਲੈ ਕੇ ਭੁੱਲ ਗਏ ਲੋਕ ਬਾਤਾਂ ਪਾਉਣੀਆਂ।
ਭੁੱਲ ਗਏ ਲੋਕ ਬਾਤਾਂ ਪਾਉਣੀਆਂ।
ਸੋ ਇਦਾਂ ਹੀ ਸਾਡੇ ਚੈਨਲ ਤੇ ਆਉਂਦੇ ਰਹੀਓ, ਆਪਾਂ ਇਦਾਂ ਹੀ ਮਿਲਦੇ ਰਹੀਏ ਇੱਕ ਦੂਜੇ ਨਾਲ, ਇਦਾਂ ਹੀ ਪਿਆਰ ਨੂੰ ਆਪਾਂ ਵਧਾਉਂਦੇ ਰਹੀਏ ਤੇ ਇੱਕ ਦੂਜੇ ਨਾਲ ਦਿਲਾਂ ਦੀਆਂ ਗੱਲਾਂ ਸਾਂਝੀਆਂ ਕਰਦੇ ਰਹੀਏ।
ਹਾਂਜੀ।
ਸੋ ਹੁਣ ਅਸੀਂ ਸਭ ਤੋਂ ਪਹਿਲਾਂ ਦਿੰਦੇ ਹਾਂ ਪਿਛਲੀ ਬਾਤ ਦਾ ਜਵਾਬ।
ਹਾਂਜੀ, ਪਿਛਲੇ ਹਫਤੇ ਦੀ ਆਪਣੀ ਬਾਤ ਸੀਗੀ ਜੀ, ਮੈਂ ਹਰੀ ਮੇਰੇ ਬੱਚੇ ਕਾਲੇ, ਮੈਨੂੰ ਛੱਡ ਮੇਰੇ ਬੱਚੇ ਖਾ ਲਏ। ਔਰ ਆਨਸਰ ਹੈਗਾ ਜੀ ਇਹਦਾ ਨਿੱਕੀ ਇਲਾਇਚੀ, ਛੋਟੀ ਇਲਾਇਚੀ, ਹਰੀ ਇਲਾਇਚੀ।
ਬਿਲਕੁਲ। ਸੋ ਹੁਣ ਦੱਸਦੇ ਹਾਂ ਅਸੀਂ ਉਹਨਾਂ ਦੋਸਤਾਂ ਦੇ ਨਾਂ ਜਿਨ੍ਹਾਂ ਨੇ ਇਸ ਬਾਤ ਦਾ ਜਵਾਬ ਸਹੀ ਦਿੱਤਾ।
ਹਾਂਜੀ।
ਇੱਥੇ ਸਾਨੂੰ ਜਵਾਬ ਦਿੱਤਾ ਜੀ ਯੋਗਰਾਜ ਸੁਖਾਨਾ, ਨਰਿੰਦਰ ਕੌਰ ਕੁਰਾਲੀ, ਬੰਤ ਕੌਰ।
ਹਾਂਜੀ। ਹਾਂਜੀ। ਹਾਂਜੀ।
ਬਹੁਤ ਬਹੁਤ ਧੰਨਵਾਦ ਹੈ ਜੀ, thank you ਜੀ।
ਹਾਂਜੀ, thank you ਜੀ ਸਾਰਿਆਂ ਦਾ ਬਹੁਤ ਬਹੁਤ।
ਇੱਦਾਂ ਹੀ ਟਾਈਮ ਕੱਢ ਕੇ ਸਾਡੇ ਚੈਨਲ 'ਤੇ ਆਉਂਦੇ ਰਹੀਓ, ਆਪਾਂ ਮਿਲਦੇ ਰਹੀਏ, ਇੱਕ ਦੂਜੇ ਨਾਲ ਦਿਲਾਂ ਦੀਆਂ ਗੱਲਾਂ ਕਰਦੇ ਰਹੀਏ।
ਹਾਂਜੀ, ਇੱਦਾਂ ਹੀ ਆਪਾਂ ਪੁਰਾਣਾ ਕਲਚਰ ਯਾਦ ਕਰਦੇ ਰਹੀਏ ਤਾਂ ਹੋ ਸਕਦਾ ਆਪਾਂ ਇੱਦਾਂ ਹੀ ਛੋਟੀ ਛੋਟੀਆਂ ਪੁਰਾਣੀਆਂ ਗੱਲਾਂ ਯਾਦ ਕਰਕੇ ਕੁਛ ਟਾਈਮ ਆਪਾਂ ਹੱਸ ਲੈਂਦੇ ਹਾਂ, ਕੁਛ ਟਾਈਮ ਆਪਣਾ ਉਹ ਪੁਰਾਣਾ ਯਾਦ ਕਰ ਲੈਂਦੇ ਹਾਂ, ਜਦੋਂ ਆਪਾਂ ਛੋਟੇ ਹੁੰਦੇ ਬਾਤਾਂ ਪਾਉਂਦੇ ਹੁੰਦੇ ਸੀ ਨਾ। ਤਾਂ ਦੇਖੋ ਹੈ ਨਾ, ਕਈ ਵਾਰੀ ਆਪਣੇ ਆਪ ਨੂੰ ਘਮੰਡ ਜਿਹਾ ਹੋ ਜਾਂਦਾ ਆ ਵੀ ਮੈਂ ਬਹੁਤ ਸੋਹਣਾ ਆ ਜਾਂ ਮੇਰੇ ਕੱਪੜੇ ਬਹੁਤ ਸੋਹਣੇ ਪਾਏ ਆ, ਹੈ ਨਾ, ਸਾਰਿਆਂ ਦੇ ਵਿੱਚ ਮੈਂ ਵੱਖਰਾ ਦਿਸਦਾ ਆ, ਹੈ ਨਾ। ਜਾਂ ਆਪਾਂ ਨੂੰ ਕਿਸੇ ਚੀਜ਼ ਦਾ ਜਾਂ ਕੋਈ ਵੱਡੀ ਚੀਜ਼ ਲੈ ਲਈ ਤਾਂ ਆਪਾਂ ਉਹਨੂੰ ਵੀ ਘਮੰਡ ਜਿਹਾ ਹੋ ਜਾਂਦਾ ਆਪਣੇ ਦਿਲ 'ਚ ਨਾ, ਕਿ ਵੀ ਆਪਾਂ ਕੋਈ ਵਧੀਆ ਚੀਜ਼ ਲੈ ਲਈ ਆ, ਆਪਾਂ ਵੱਡੀ ਚੀਜ਼ ਲੈ ਲਈ ਆ, ਜ਼ਮੀਨ ਖਰੀਦ ਲਈ ਆ ਜਾਂ ਮੈਂ ਪਲਾਟ ਖਰੀਦ ਲਏ ਆ।
ਹੂੰ
ਆਪਾਂ ਸਾਰਿਆਂ ਨੂੰ ਦੱਸਦੇ ਹਾਂ ਵੀ ਮੇਰੇ ਕੋਲ ਆਹ ਵੀ ਹੈਗਾ, ਮੇਰੇ ਕੋਲ ਆਹ ਵੀ ਹੈਗਾ।
ਗੱਡੀਆਂ ਲੈ ਲਈਆਂ। ਆਪਾਂ ਹਰ ਚੀਜ਼ 'ਤੇ ਘਮੰਡ ਕਰ ਲੈਂਦੇ ਹਾਂ, ਆਪਾਂ ਹਰ ਕੰਮ 'ਤੇ ਘਮੰਡ ਕਰਦੇ ਹਾਂ, ਹੈ ਨਾ।
ਹਾਂਜੀ। ਬਸ ਬਸ।
ਅਤੇ ਜੇ ਦੇਖਿਆ ਜਾਵੇ ਇੱਥੇ ਹੈ ਕੁਛ ਨਹੀਂ ਗਾ ਆਪਣਾ।
ਕੁਛ ਨਹੀਂ।
ਆਪਾਂ ਕਿਉਂ ਘਮੰਡ ਕਰਦੇ ਹਾਂ? ਕੋਈ ਵੀ ਚੀਜ਼ 'ਤੇ, ਕਾਰ ਲੈ ਲਈ, ਜ਼ਮੀਨ ਲੈ ਲਈ, ਮਕਾਨ ਲੈ ਲਿਆ, ਆਪਾਂ ਹਰ ਚੀਜ਼ ਦਾ ਆਪਾਂ ਨੂੰ ਘਮੰਡ ਹੋ ਜਾਂਦਾ।
ਹੂੰ। ਹਾਂਜੀ ਹਾਂ।
ਔਰ ਘਮੰਡ ਬਿਲਕੁਲ ਨਹੀਂ ਕਰਨਾ ਚਾਹੀਦਾ, ਕਿਉਂਕਿ ਇੱਥੇ ਤਾਂ ਕੁਛ ਆਪਣਾ ਹੈ ਹੀ ਨਹੀਂ ਗਾ।
ਕੁਛ ਨਹੀਂ ਆਪਣਾ ਇੱਥੇ।
ਜੇ ਕੁਛ ਹੋਵੇ ਤਾਂ ਫੇਰ ਹੀ ਆਪਾਂ ਘਮੰਡ ਕਰੀਏ।
ਸਹੀ ਗੱਲ ਆ।
ਸੋ ਆਪਣਾ ਤਾਂ ਹੈ ਹੀ ਕੁਛ ਨਹੀਂ ਗਾ, ਕੁਛ ਵੀ ਨਹੀਂ ਹੈਗਾ ਆਪਣਾ, ਹੈ ਨਾ।
ਬਿਲਕੁਲ।
ਜਨਮ ਜਿਹੜਾ ਆ ਦੂਸਰੇ ਨੇ ਦਿੱਤਾ, ਨਾਮ ਦੂਸਰਿਆਂ ਨੇ ਰੱਖਿਆ, ਸਿੱਖਿਆ ਦੂਸਰੇ ਨੇ ਦਿੱਤੀ, ਕੰਮਕਾਰ ਦੂਸਰੇ ਨੇ ਦਿੱਤਾ, ਇੱਜ਼ਤ ਦੂਸਰੇ ਨੇ ਦਿੱਤੀ, ਮਰਨ ਤੋਂ ਬਾਅਦ ਇਸ਼ਨਾਨ ਦੂਸਰੇ ਕਰਾਉਣਗੇ, ਸ਼ਮਸ਼ਾਨ ਘਾਟ ਦੂਸਰੇ ਲੈ ਕੇ ਜਾਣਗੇ, ਮਰਨ ਤੋਂ ਬਾਅਦ ਧਨ ਦੌਲਤ ਦੂਸਰੇ ਵੰਡ ਲੈਣਗੇ।
ਸਹੀ ਗੱਲ ਆ। ਹਾਂਜੀ। ਹਾਂਜੀ। ਹਾਂਜੀ, ਬਿਲਕੁਲ। ਸਹੀ ਗੱਲ। ਹਾਂਜੀ। ਹਾਂਜੀ। ਬਿਲਕੁਲ।
ਫਿਰ ਆਪਾਂ ਨੂੰ ਘਮੰਡ ਕਾਹਦਾ?
ਸਾਰੀ ਉਮਰ ਆਪਾਂ ਮੇਰਾ ਮੇਰਾ ਹੀ ਕਰਦੇ ਰਹਿੰਦੇ, ਆਹ ਵੀ ਮੇਰਾ, ਆਹ ਵੀ ਮੇਰਾ, ਆਹ ਵੀ ਮੇਰਾ, ਉਹ ਵੀ ਮੇਰਾ।
ਮੇਰਾ ਮੇਰਾ ਕਰਦੇ ਰਹੇ।
ਪਰ ਜਦੋਂ ਬੰਦਾ ਜਾਂਦਾ ਉਸ ਟਾਈਮ ਕਦੀ ਸੋਚਿਆ ਕਿਸੇ ਨੇ ਕਿ ਉਹ ਕੁਛ ਵੀ ਨਹੀਂ ਲੈ ਕੇ ਜਾਂਦਾ, ਇੱਕ ਸੂਈ ਤੱਕ ਦੀ ਚੀਜ਼ ਨਹੀਂ ਨਾਲ ਬੰਦਾ ਲਿਜਾ ਸਕਦਾ, ਤਾਂ ਫਿਰ ਘਮੰਡ ਕਾਹਦਾ?
ਹੂੰ ਬਿਲਕੁਲ। ਜਦੋਂ ਕਿਸੇ ਦੀ ਡੈਥ ਹੁੰਦੀ ਹੈ, ਕੋਈ ਮਰਦਾ ਨਾ, ਤੇ ਉਹਦੇ ਨਾਲ ਨਾ ਸ਼ਮਸ਼ਾਨ ਘਾਟ 'ਤੇ ਜ਼ਰੂਰ ਜਾਇਆ ਕਰੋ, ਹੈ ਨਾ, ਅਤੇ ਜਾ ਕੇ ਦੇਖਿਆ ਕਰੋ ਕਿ ਉਹ ਕਿੰਨਾ ਕੁਛ ਨਾਲ ਲੈ ਗਿਆ ਹੈ, ਹੈ ਨਾ।
ਸਹੀ ਗੱਲ। ਹਾਂਜੀ।
ਉੱਥੇ ਹੀ ਆਪਣੀ ਤਸੱਲੀ ਹੋ ਜਾਣੀ ਹੈ, ਹੈ ਨਾ। ਜਿਹੜਾ ਬਹੁਤ ਗੱਪਾਂ ਮਾਰਦਾ ਸੀ ਮੇਰੇ ਕੋਲ ਬਹੁਤ ਪੈਸਾ ਹੈ, ਜਾ ਕੇ ਦੇਖ ਲਿਓ ਉਹ ਕਿੰਨਾ ਕੁਛ ਲਾ ਨਾਲ ਲੈ ਕੇ ਗਿਆ।
ਹੂੰ।
ਅਤੇ ਜੇ ਉਹ ਨਹੀਂ ਕੁਛ ਲੈ ਕੇ ਗਿਆ ਤਾਂ ਆਪਾਂ ਵੀ ਨਹੀਂ ਲਿਜਾਣਾ। ਫਿਰ ਆਪਾਂ ਐਵੇਂ ਘਮੰਡ ਕਿਸ ਗੱਲ ਦਾ ਕਰਨਾ?
ਕਾਹਦਾ ਕਰਨਾ।
ਸੋ ਰੱਬ ਦਾ ਨਾਂ ਲਵੋ, ਇਹਨਾਂ ਚੀਜ਼ਾਂ ਨੂੰ ਛੱਡੋ, ਘਮੰਡ ਕਿਸੇ ਚੀਜ਼ 'ਤੇ ਕਰਨ ਦੀ ਲੋੜ ਨਹੀਂ।
ਤੇ ਆਪਣਾ ਬਸ ਰੱਬ ਦਾ ਸ਼ੁਕਰ ਕਰੋ ਸਵੇਰ ਸ਼ਾਮ, ਇਹੀ ਸਾਰਿਆਂ ਨੂੰ ਵੱਡੀ ਇੱਕ ਧਨ ਦੌਲਤ ਹੈ ਜਿਹੜੀ ਆਪਣੇ ਨਾਲ ਜਾਣੀ ਹੈ।
ਬਿਲਕੁਲ, ਪਰਮਾਤਮਾ ਦਾ ਨਾਂ ਹੀ ਇੱਕ ਸੱਚਾ ਨਾਮ ਆ ਜਿਹੜਾ ਆਪਣੇ ਨਾਲ ਜਾਣਾ।
ਹੂੰ
ਕਹਿੰਦੇ ਹੋਰ ਕੁਛ ਵੀ ਦੁਨੀਆ ਦੀ ਚੀਜ਼, ਕੋਈ ਚੀਜ਼ ਇਹੋ ਜਿਹੀ ਨਹੀਂ। ਗੁਰੂ ਨਾਨਕ ਦੇਵ ਜੀ ਨੇ ਵੀ ਇਹ ਕਿਹਾ ਕਿ ਕੁਛ ਵੀ ਤੁਸੀਂ ਨਾਲ ਨਹੀਂ ਲੈ ਜਾਣਾ, ਇਸ ਲਈ ਵਾਹਿਗੁਰੂ ਦਾ ਨਾਮ ਜਪੋ ਔਰ ਇਹੀ ਤੁਹਾਡੇ ਨਾਲ ਜਾਣਾ। ਨਾਮ ਹੀ ਸਭ ਤੋਂ ਵੱਡੀ ਦੌਲਤ ਆ।
ਬਿਲਕੁਲ। ਸੋ ਅੱਜ ਦੀਆਂ ਸਾਡੀਆਂ ਇਹੀ ਗੱਲਾਂ ਬਾਤਾਂ ਸੀ, ਤੁਹਾਡੇ ਨਾਲ ਸਾਂਝੀਆਂ ਕਰ ਲਈਆਂ, ਸਾਨੂੰ ਬਹੁਤ ਵਧੀਆ ਲੱਗਾ। ਤੇ ਹੁਣ ਪਾਉਂਦੇ ਆਪਾਂ ਅੱਜ ਦੀ ਬਾਤ।
ਹਾਂਜੀ, ਬਾਤ ਹੈਗੀ ਆ ਜੀ, ਕਾਲਾ ਸੀ ਕਲੱਤਰ ਸੀ, ਕਾਲੇ ਪਿਓ ਦਾ ਪੁੱਤਰ ਸੀ, ਆਡੋਂ ਪਾਣੀ ਪੀਂਦਾ ਸੀ, ਬਰੂਟੇ ਛਾਵੇਂ ਬਹਿੰਦਾ ਸੀ।
ਪੈਂਦਾ ਸੀ।
ਇਸ ਬਾਤ ਦਾ ਜਵਾਬ ਦੇਣਾ ਤੁਸੀਂ ਹੁਣ ਅਗਲੇ ਹਫਤੇ, ਔਰ ਇਹਦੀ ਸਾਰਿਆਂ ਨੇ ਕਮੈਂਟ ਕਰਨੇ ਆ ਵਧੀਆ ਵਧੀਆ।
ਹੂੰ ਬਿਲਕੁਲ,
ਔਰ ਜੇ ਸਾਡੀਆਂ ਗੱਲਾਂ ਤੁਹਾਨੂੰ ਚੰਗੀਆਂ ਲੱਗੀਆਂ ਤਾਂ ਸਾਨੂੰ ਜ਼ਰੂਰ ਦੱਸਿਓ ਕਿ ਤੁਹਾਡੀ ਇਹਦੇ ਵਿੱਚ ਕੀ ਰਾਏ ਆ, ਕਿ ਵਾਕਈ ਘਮੰਡ ਕਰਨਾ ਚੰਗੀ ਗੱਲ ਆ ਜਾਂ ਕਿ ਮਾੜੀ ਗੱਲ ਆ।
ਜ਼ਰੂਰ ਦੱਸਿਓ। ਬਿਲਕੁਲ ਬਿਲਕੁਲ। ਸੋ ਠੀਕ ਹੈ ਜੀ, ਹੁਣ ਬਾਤ ਦਾ ਤੁਸੀਂ ਜਵਾਬ ਦੇਣਾ ਆ। ਆਪਾਂ ਫੇਰ ਮਿਲਦੇ ਹਾਂ ਅਗਲੇ ਹਫਤੇ, ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।